ਏਸ਼ੀਆ ਦੇ ਦੂਜੇ ਨੰਬਰ ਤੇ ਜਾਣੀ ਜਾਂਦੀ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਝੋਨੇ ਦੀ ਫਸਲ ਦੇ ਸੀਜ਼ਨ ਨੂੰ ਮੁੱਖ ਰੱਖਦਿਆਂ Punjab ਸਰਕਾਰ ਦੇ ਵੱਲੋਂ ਵਿਸ਼ੇਸ਼ ਪ੍ਰਬੰਧ ਕੀਤੇ ਗਏ ਨੇ, ਤਾਂ ਜੋ ਕੋਈ ਵੀ ਕਿਸਾਨ ਮੰਡੀ ਵਿੱਚ ਖੱਜਲ ਖਰਾਬ ਨਾ ਹੋਵੇ। ਜਿਸ ਤਹਿਤ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਵੱਲੋਂ ਮੰਡੀ ਦਾ ਦੌਰਾ ਕੀਤਾ ਤੇ ਇਸ ਮੌਕੇ ਹਲਕਾ ਵਿਧਾਇਕ ਦੇਵਮਾਨ ਨੇ ਕਿਹਾ ਕਿ ਮੰਡੀ ਦੇ ਵਿੱਚ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇਗੀ ਤੇ ਕਿਸਾਨਾਂ ਦੀ ਝੋਨੇ ਦੀ ਫਸਲ ਦਾ ਇੱਕ ਇੱਕ ਦਾਣਾ ਖਰੀਦਿਆ ਜਾਵੇਗਾ। ਦੱਸਦੇ ਕਿ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਮੰਡੀ ਦੇ ਵਿੱਚ ਮੁਕੰਮਲ ਪ੍ਰਬੰਧ ਕੀਤੇ ਗਏ ਨੇ। ਉਹਨਾਂ ਨੇ ਕਿਹਾ ਕਿ ਆੜ੍ਹਤੀਆਂ ਨੇ ਮੰਗਾਂ Punjab ਸਰਕਾਰ ਦੇ ਵੱਲੋਂ ਮੰਨ ਲਈਆਂ ਗਈਆਂ ਨੇ, ਕਿਉਂਕਿ ਕਿਸਾਨ ਆਪਣੀ ਫਸਲ ਨੂੰ ਬੱਚਿਆਂ ਵਾਂਗ ਪਾਲ ਕੇ ਮੰਡੀ ਦੇ ਵਿੱਚ ਲੈ ਕੇ ਆਂਦਾ ਹੈ, ਤਾਂ ਜੋ ਉਸਦੀ ਫਸਲ ਦੀ ਬੋਲੀ ਜਲਦੀ ਹੋ ਸਕੇ ਤੇ ਕਿਸਾਨਾਂ ਨੂੰ ਉਹਨਾਂ ਦੀ ਫਸਲ ਦਾ ਰੇਟ ਵਾਜਬ ਮਿਲ ਸਕੇ। ਉਹਨਾਂ ਨੇ ਕਿਹਾ ਕਿ ਪਿਛਲੇ ਸਾਲ ਵੀ ਨਾਭਾ ਦੀ ਅਨਾਜ ਮੰਡੀ ਦੇ ਵਿੱਚ ਝੋਨੇ ਦੀ ਫਸਲ ਨੇ ਰਿਕਾਰਡ ਤੋੜਿਆ ਸੀ ਤੇ ਸਭ ਤੋਂ ਵੱਧ ਆਮਦਨ ਝੋਨੇ ਦੀ ਹੋਈ ਸੀ। ਕੇਂਦਰ ਸਰਕਾਰ ਦੇ ਵੱਲੋਂ ਆੜ੍ਹਤੀਆਂ ਦੇ ਸੈਲਰਾਂ ਦੇ ਵਿੱਚ ਪਿਆ ਪਿਛਲੇ ਸਾਲ ਦਾ ਝੋਨਾ ਨਾ ਖਰੀਦਣ ਵਾਲੇ ਸਵਾਲ ਦਾ ਜਵਾਬ ਦਿੰਦਿਆਂ ਵਿਧਾਇਕ ਦੇਵਮਾਨ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਇਸ ਸੰਬੰਧੀ ਕੇਂਦਰ ਸਰਕਾਰ ਦੇ ਨਾਲ ਤਾਲਮੇਲ ਕਰ ਰਹੇ ਨੇ, ਤਾਂ ਜੋ ਇਸ ਮਾਮਲੇ ਦਾ ਹੱਲ ਹੋ ਜਾਵੇ।
ਅੱਜ ਦਾਣਾ ਮੰਡੀ ਨਾਭਾ, ਜਿਹੜੀ ਕਿ ਏਸ਼ੀਆ ਦੀ ਦੂਸਰੇ ਨੰਬਰ ਦੀ ਸਭ ਤੋਂ ਵੱਡੀ ਮੰਡੀ ਹੈ, ਇਹਦਾ ਦੌਰਾ ਕੀਤਾ। ਮੇਰੇ ਨਾਲ ਨਾਭਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਕਰਮਜੀਤ ਸਿੰਘ ਜੀ ਲਾਹੌਰਾ ਔਰ ਸਾਡੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਆੜ੍ਹਤੀਆ ਭਾਈਚਾਰਾ ਸਾਰਾ ਨਾਲ ਅਸੀਂ ਵਿਜ਼ਿਟ ਕਰ ਰਹੇ ਹਾਂ। ਔਰ ਪੰਦਰਾਂ ਸੌ ਦੀ ਆਮਦ ਜਿਹੜੀ ਹੈ ਸ਼ੁਰੂ ਹੋ ਗਈ ਹੈ ਜੀ ਕਿਸਮ ਦੀ, ਔਰ ਪ੍ਰਾਈਵੇਟ ਰੇਟ ਜਿਹੜਾ ਜੀ ਉਹ ਤਕਰੀਬਨ ਉਨੱਤੀ ਸੌ ਰੁਪਏ ਤੱਕ ਜਾ ਰਿਹਾ, ਪ੍ਰਾਈਵੇਟ ਬੋਲੀ ਹੋ ਰਹੀ ਹੈ, ਪਰ ਸਰਕਾਰੀ ਰੇਟ ਜਿਹੜਾ ਜੀ ਉਹ ਤੇਈ ਸੌ ਵੀਹ ਰੁਪਏ ਜਿਹੜਾ ਜੀ ਫਿਕਸ ਕੀਤਾ ਗਿਆ। ਕੱਲ੍ਹ ਤੋਂ ਬੋਲੀਆਂ ਸ਼ੁਰੂ ਹੋ ਜਾਣੀਆਂ। ਮੈਂ ਇੱਕ ਬੇਨਤੀ ਕਰਦਾ ਸਾਰਿਆਂ ਨੂੰ ਕਿ ਕਈ ਵਾਰੀ ਜਿਵੇਂ ਮੰਡੀ ਦਾ ਸੀਜ਼ਨ ਆਉਂਦਾ ਤਾਂ ਬਹੁਤ ਸਾਰੀਆਂ ਜਿਵੇਂ ਪੱਲੇਦਾਰ ਜਾਂ ਸਾਡੇ ਲੇਬਰ ਜਿਹੜੀ ਹੈ ਕਈ ਚੀਜ਼ਾਂ ਨੂੰ ਲੈ ਕੇ ਉਹ ਸਰਕਾਰ ਸਾਹਮਣੇ ਮੰਗ ਰੱਖਦੇ ਨੇ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਆਦੇਸ਼ ਹੈ ਕਿ ਸਾਨੂੰ ਕਿ ਤੁਸੀਂ ਵਿਜ਼ਿਟ ਕਰੋ ਔਰ ਜਿੰਨੀਆਂ ਵੀ ਮੰਗਾਂ ਨੇ ਮੰਡੀ ਨਾਲ ਸੰਬੰਧਿਤ, ਚਾਹੇ ਆੜ੍ਹਤੀਆ ਭਾਈਚਾਰਾ, ਚਾਹੇ ਲੇਬਰ ਜਾਂ ਢੋ ਢੁਆਈ, ਜਿਹੜੀਆਂ ਵੀ ਮੰਗਾਂ ਨੇ ਸਾਰੀਆਂ ਜਿਹੜੀਆਂ Punjab ਸਰਕਾਰ ਦੇ ਦਾਇਰੇ ਅੰਦਰ ਆਉਂਦੀਆਂ, ਉਹ ਸਾਰੀਆਂ ਜਿਹੜੀਆਂ ਨੇ ਤਕਰੀਬਨ ਤਕਰੀਬਨ ਮੰਨ ਲਈਆਂ ਗਈਆਂ ਨੇ, ਉਹਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਾ। ਔਰ ਜਿਹੜੀਆਂ Punjab ਸਰਕਾਰ ਦੇ ਥਰੂ ਸੈਂਟਰ ਤੱਕ ਜਿਹੜੀ ਪਹੁੰਚ ਕਰਨੀ ਹੈ, ਸੈਂਟਰ ਦੇ ਹੱਥ ਦੇ ਵਿੱਚ ਆਉਂਦੀਆਂ ਨੇ, ਸੈਂਟਰ ਨਾਲ ਗੱਲਬਾਤ ਕਰਕੇ ਉਹਦਾ ਪ੍ਰੋਸੈਸ ਆਲਰੇਡੀ ਕੰਪਲੀਟ ਹੈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਉਂਕਿ ਕਿਸਾਨ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਜਿਹੜੀ ਹੈ ਮੰਡੀ 'ਚ ਲੈ ਕੇ ਆਉਂਦਾ, ਕੋਈ ਖੱਜਲ ਖੁਆਰੀ ਨਾ ਹੋਵੇ, ਸਾਰਾ ਕੁਝ ਠੀਕ ਚੱਲੇ, ਬਾਰਦਾਨਾ ਠੀਕ ਆਵੇ, ਢੋ ਢੁਆਈ ਦਾ ਕੰਮ ਠੀਕ ਰਹੇ, ਲਿਫਟਿੰਗ ਦਾ ਕੰਮ ਠੀਕ ਰਹੇ ਔਰ ਸਾਰਿਆਂ ਨੂੰ ਵਾਜਬ ਰੇਟ ਮਿਲੇ ਜਿਹੜਾ, ਤੇ ਇਹ ਆਪਣੀ ਕੋਸ਼ਿਸ਼ ਹੈ। ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਮੌਸਮ ਦੀ ਕਿਰਪਾ ਬਣਾ ਕੇ ਰੱਖਿਓ, ਮੌਸਮ ਸਾਫ਼ ਸੁਥਰਾ ਰੱਖਿਓ, ਕਿਉਂਕਿ ਇਹੀ ਦਸ ਪੰਦਰਾਂ ਦਿਨ ਦਾ ਮੌਸਮ ਜਿਹੜਾ ਜੀ ਕਿਸਾਨ ਲਈ ਬੜਾ ਜ਼ਰੂਰੀ ਹੁੰਦਾ ਤਾਂ ਕਿ ਆਪਣੀ ਫਸਲ ਦੀ ਸਾਂਭ ਸੰਭਾਲ ਕਰ ਲਵੇ। ਸੋ ਮੈਂ ਮੰਡੀ ਦੇ ਵਿੱਚ ਪਹੁੰਚਿਆ, ਸਾਰਾ ਕੰਮ ਠੀਕ ਠਾਕ ਹੈ ਔਰ ਕਿਸਾਨ ਦੇ ਚਿਹਰੇ ਤੇ ਰੌਣਕ ਹੈ ਜੀ। ਔਰ ਪਿਛਲੇ ਸਾਲ ਵੀ ਨਾਭਾ ਦੀ ਦਾਣਾ ਮੰਡੀ ਨੇ ਰਿਕਾਰਡ ਤੋੜਿਆ ਸੀਗਾ ਜੀ ਕਿ ਸਭ ਤੋਂ ਵੱਧ ਆਮਦ ਜਿਹੜੀ ਹੈ ਇਸ ਮੰਡੀ ਦੇ ਵਿੱਚ ਹੋਈ ਸੀ ਕਣ ਝੋਨੇ ਦੀ। ਔਰ ਇਸ ਵਾਰ ਵੀ ਦੱਸ ਰਹੇ ਨੇ ਆੜ੍ਹਤੀਏ ਭਾਈਚਾਰਾ, ਕਿਸਾਨ ਭਰਾ ਵੀ, ਇਸ ਵਾਰ ਪਿਛਲੀ ਵਾਰ ਨਾਲੋਂ ਵੀ ਵੱਧ ਜਿਹੜਾ ਜੀ ਇੱਥੇ ਜਿਹੜਾ ਜੀ ਮਾਲ ਜਿਹੜਾ ਚੌਲਾਂ ਦਾ, ਝੋਨੇ ਦਾ ਇੱਥੇ ਪਹੁੰਚਣ ਦੀ ਉਮੀਦ ਹੈ। ਔਰ ਪ੍ਰਮਾਤਮਾ ਕਿਰਪਾ ਕਰੇ ਕਿ ਨਾਭਾ ਦੀ ਮੰਡੀ ਜਿਹੜੀ ਹੈ ਇਹਦੇ ਵਿੱਚ ਜਿੰਨੇ ਵੀ ਕਿਸਾਨ ਜਾਂ ਨਾਭਾ ਇਲਾਕੇ ਦੇ ਵਿੱਚ ਜਿੰਨੀਆਂ ਮੰਡੀਆਂ ਨੇ ਛੋਟੀਆਂ, ਪਾਸੋਂ ਦੀ ਮੰਡੀ ਜਾਂ ਹੋਰ ਪਿੰਡਾਂ ਦੀਆਂ ਮੰਡੀਆਂ ਨੇ, ਉਹ ਸਭ ਦੇ ਵਿੱਚ ਪ੍ਰਮਾਤਮਾ ਕਿਰਪਾ ਬਣਾ ਕੇ ਰੱਖਣ ਔਰ ਕਿਸਾਨ ਦੀ ਫਸਲ ਜਿਹੜੀ ਆ ਉਹਦਾ ਵਾਜਬ ਮੁੱਲ ਮਿਲੇ, ਆੜ੍ਹਤੀਏ ਭਰਾਵਾਂ ਨੂੰ ਜਿਹੜਾ ਜੀ ਠੀਕ ਪ੍ਰੋਫਿਟ ਹੋਵੇ, ਪੱਲੇਦਾਰ ਹਰ ਇੱਕ ਨੂੰ ਉਮੀਦ ਹੁੰਦੀ ਹੈ ਜੀ, ਚਾਹ ਵੇਚਣ ਵਾਲਿਆਂ ਨੂੰ ਵੀ ਉਮੀਦ ਹੁੰਦੀ ਹੈ, ਹਰ ਇੱਕ ਦੀਆਂ ਪ੍ਰਮਾਤਮਾ ਝੋਲੀਆਂ ਭਰੇ ਔਰ ਸਾਰਾ ਕੁਝ ਠੀਕ ਠਾਕ ਰਹੇ।
ਕੇਂਦਰ ਸਰਕਾਰ ਦੇ ਵੱਲੋਂ ਅਜੇ ਪਿਛਲੇ ਸਾਲ ਦਾ ਝੋਨਾ ਜਿਹੜਾ ਨਹੀਂ ਚੁੱਕਿਆ ਗਿਆ, ਉਹ ਸੈਲਰਾਂ 'ਚ ਦੇਖ ਰਹੇ, ਕਿਵੇਂ ਦੇਖਦੇ ਹੋ ਜੀ?
ਜੀ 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 ਬਿਲਕੁਲ, ਮੁੱਖ ਮੰਤਰੀ ਸਾਹਿਬ ਤਾਲਮੇਲ ਕਰ ਰਹੇ ਜੀ ਕੇਂਦਰ ਸਰਕਾਰ ਨਾਲ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਜਲਦੀ ਇਹ ਮਸਲਾ ਵੀ ਜਿਹੜਾ ਹੱਲ ਕੀਤਾ ਜਾਵੇ। ਹਾਂ, ਮੈਂ ਪਹਿਲਾਂ ਵੀ ਕਹਿ ਚੁੱਕਿਆ, ਜਿਹੜੀਆਂ Punjab ਲੈਵਲ ਤੇ Punjab ਦੇ ਕਿਸਾਨਾਂ ਨਾਲ, Punjab ਦੇ ਆੜ੍ਹਤੀਆਂ ਨਾਲ, Punjab ਦੀਆਂ ਮੰਡੀਆਂ ਨਾਲ ਸੰਬੰਧਿਤ Punjab ਸਰਕਾਰ ਦੀ ਹੱਦ ਦੇ ਵਿੱਚ ਜਿਹੜੇ ਫੈਸਲੇ ਨੇ ਉਹ ਸਾਰੇ ਪ੍ਰਵਾਨ ਕਰ ਲਏ ਗਏ ਜੀ ਔਰ ਉਹਦਾ ਜਲਦੀ ਨੋਟੀਫਿਕੇਸ਼ਨ ਵੀ ਹੋ ਜਾਣਾ ਜੀ। ਤੇ ਬਾਕੀ ਜਿਹੜੇ ਕੇਂਦਰ ਨਾਲ ਸੰਬੰਧਿਤ ਹੈ ਜੀ ਗੱਲਬਾਤ, ਉਹ ਸਾਰੀ ਮੁੱਖ ਮੰਤਰੀ ਸਾਹਿਬ ਤਾਲਮੇਲ ਕਰ ਰਹੇ ਆ ਤੇ ਪੋਜ਼ਿਟਿਵਲੀ ਉਹਦਾ ਵੀ ਰਿਸਪੌਂਸ ਜਲਦੀ ਆਏਗਾ ਜੀ।
ਕੱਲ੍ਹ ਭਗਵੰਤ ਮਾਨ ਸਾਹਿਬ ਤੁਰੰਤ ਜਿਹੜਾ ਹਸਪੀਟਲ ਦੇ ਵਿੱਚੋਂ ਸਿੱਧਾ ਹੀ ਮੀਟਿੰਗ ਅਦਾ ਕਰਨ ਲੱਗੇ, ਐਕਸ਼ਨ ਮੋਡ 'ਤੇ ਵਿਖਾਈ ਦਿੱਤਾ, ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਬਿਲਕੁਲ ਬਿਲਕੁਲ। ਕੱਲ੍ਹ ਜਦ ਜਿਵੇਂ ਛੁੱਟੀ ਹੋਈ ਹੈ, ਇਹ ਸਾਰਿਆਂ ਨੇ ਦੇਖਿਆ ਹੀ ਹੈ, ਸਾਰੇ Punjab ਨੇ, ਜਿਵੇਂ ਛੁੱਟੀ ਹੋਈ ਹੈ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ, ਬਹੁਤ ਕ੍ਰਾਂਤੀਕਾਰੀ ਮੁੱਖ ਮੰਤਰੀ ਨੇ, Punjab ਨੂੰ ਬਹੁਤ ਉਮੀਦਾਂ ਨੇ ਭਗਵੰਤ ਮਾਨ ਸਾਹਿਬ ਤੋਂ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ੋ, ਇਹਨਾਂ ਦੇ ਨਾਲ ਹੀ ਸਾਰੇ Punjab ਦਾ ਜਿਹੜਾ ਭਵਿੱਖ ਜੁੜਿਆ ਹੋਇਆ। ਤੇ ਕੱਲ੍ਹ ਮੁੱਖ ਮੰਤਰੀ ਸਾਹਿਬ ਨੇ ਹਸਪੀਟਲ ਤੋਂ ਆਉਂਦੇ ਸਾਰ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਆ ਮੰਡੀਆਂ ਨੂੰ ਲੈ ਕੇ ਕੀਤੀ ਹੈ ਔਰ ਜਿੰਨੀਆਂ ਵੀ ਸਮੱਸਿਆਵਾਂ ਨੇ ਰਾਈਟ ਵੇ ਉਹਦਾ ਹੱਲ ਕਰਕੇ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ, ਕਿਸੇ ਕਿਸਾਨ ਨੂੰ, ਕਿਸੇ ਮਜ਼ਦੂਰ ਨੂੰ, ਕਿਸੇ ਆੜ੍ਹਤੀ ਭਾਈਚਾਰੇ ਨੂੰ, ਕਿਸੇ ਨੂੰ ਵੀ ਕੋਈ ਸਮੱਸਿਆ ਨਾ ਆਵੇ ਔਰ ਸਭ ਨੂੰ ਸਮੂਥਲੀ ਜੋ ਵੀ ਰਾਈਟ ਕਿਸੇ ਦਾ ਬਣਦਾ ਉਹ ਮਿਲੇ।
ਦੇਖੋ, ਸਾਨੂੰ ਜੀ ਐਮਐਲਏ ਸਾਹਿਬ ਨੇ ਉਰੇ ਆ ਕੇ ਮੰਡੀ 'ਚ ਵਿਸ਼ਵਾਸ ਦਵਾਇਆ, ਜਿੰਨੀਆਂ ਵੀ ਆੜ੍ਹਤੀਏ ਭਾਈਚਾਰੇ ਨਾਲ ਵੀ ਮੰਗਾਂ ਨੇ, ਮੁੱਖ ਮੰਗਾਂ ਨੇ, ਉਹ ਸਾਰੀਆਂ ਮੰਨ ਲਈਆਂ ਨੇ। ਤੇ ਦੂਜੀ ਜਿਹੜੀ ਸਾਡੀ ਲੇਬਰਾਂ ਦੀ ਮੰਗ ਤੀ, ਉਹ ਵੀ ਉਹਨਾਂ ਨੇ ਪੂਰੀ ਕਰਤੀ। ਕਹਿੰਦੇ ਵੀ ਤਿੰਨ ਕੁ ਵਜੇ ਤਕਰੀਬਨ ਨੋਟੀਫਿਕੇਸ਼ਨ ਜਾਰੀ ਹੋ ਜਾਣਾ, ਵੀ ਫਿਰ ਤਾਂ ਸਾਨੂੰ ਕੋਈ ਦਿੱਕਤ ਰਹਿਣੀ ਨਹੀਂ। ਜਦ ਸਾਰੀਆਂ ਸਾਡੀਆਂ ਮੰਗਾਂ ਮੰਨੀਆਂ ਗਈਆਂ ਤੇ ਸਾਨੂੰ ਕੋਈ ਇਹੋ ਜਿਹੀ ਕੋਈ ਦਿੱਕਤ ਲੱਗਦੀ ਨਹੀਂ। ਸਾਨੂੰ ਆਪਣੇ ਐਮਐਲਏ ਤੇ ਪੂਰਾ ਵਿਸ਼ਵਾਸ ਹੈ, ਕਿਉਂ ਇਹ ਕਦੇ ਸਾਡੇ ਲਈ ਝੂਠ ਤਾਂ ਕਦੇ ਬੋਲ ਕੇ ਨਹੀਂ ਗਏ। ਇਹ ਹਮੇਸ਼ਾ ਜਿਹੜੀ ਗੱਲ ਕਹਿੰਦੇ ਨੇ ਉਹ ਤੇ ਪਹਿਰਾ ਦਿੰਦੇ। ਇਹ ਤਾਂ ਸਰਕਾਰ ਲੈਵਲ ਦਾ ਕੰਮ ਹੈ ਜੀ, ਸਰਕਾਰ ਨੇ ਕਰਾਉਣਾ, ਵਿਭਾਗਾਂ ਨੂੰ ਆਪੇ ਕਹਿਣਾ ਉਹਨਾਂ ਨੇ। ਜਦ ਜਦ ਸਰਕਾਰ ਇਹ ਸਾਡੇ ਦੁਆਰ ਤੇ ਆ ਗਈ, ਸਰਕਾਰ ਇਹ ਕਹਿੰਦੇ ਆ ਵੀ ਅਸੀਂ ਸਾਰਾ ਕੁਝ ਕਰਾਂਗੇ, ਪਸ਼ੂ ਮਹਿਕਮੇ ਤੋਂ ਫਿਰ ਕੀ ਅਪਰੋਚ ਕਰਨਾ। ਓਕੇ।